ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਨੇ ਨਾ ਇੱਕ ਬੰਨ ਦੀ ਵੀਡੀਓ ਪਾਈ ਸੀ ਤੇ ਬਹੁਤ ਸਾਰੇ ਭਰਾਵਾਂ ਦੇ ਡਾਊਟ ਸੀਗੇ ਵੀ ਬੰਨ ਦੇ ਬਾਰੇ ਦੱਸਿਆ ਕੁਝ ਨਹੀਂ। ਵੀਡੀਓ 'ਚ ਬਣੇ ਰਹੋ, ਸਾਰਾ ਕੁਝ ਦੱਸੂੰਗਾ ਅੱਜ ਵਾਲੀ ਵੀਡੀਓ 'ਚ। ਆ ਜਿਹੜਾ ਵਛੇਰਾ ਦੇਖ ਰਹੇ ਹੋ, ਇਹਦਾ ਚੌਥੇ ਦਿਨ ਬੰਨ ਖੁੱਲਿਆ, ਚੌ ਚਾਰ ਤੋਂ ਪੰਜ ਦਿਨ ਹੈ, ਬਾਰਡਰ ਏਰੀਏ ਦੇ ਵਿੱਚ ਪੈਂਦਾ ਧਰਮਕੋਟ ਕੋਲੇ। ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਬੰਨ ਦੇ ਵਿੱਚ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਵੀਡੀਓ ਨੂੰ ਧਿਆਨ ਨਾਲ ਸੁਣ ਲਿਓ। ਜੇ ਤੁਸੀਂ ਇਹ ਵੀ ਸਮਝ ਗਏ ਨਾ ਕੀ ਨਹੀਂ ਕਰਨਾ ਚਾਹੀਦਾ, ਤਾਂ ਵੀ ਤੁਸੀਂ ਨੱਬੇ ਪਰਸੈਂਟ ਤੁਹਾਡਾ ਜਾਨਵਰ ਕਦੇ ਵੀ ਨੁਕਸਾਨਿਆ ਨਹੀਂ ਜਾਊਗਾ। ਪਹਿਲਾਂ ਕੋਈ ਨਹੀਂ ਸੀ ਦੱਸਦਾ ਇਸ ਚੀਜ਼ ਬਾਰੇ, ਠੀਕ ਆ, ਮੈਂ ਤੁਹਾਨੂੰ ਦੱਸ ਰਿਹਾ ਤੇ ਪਹਿਲਾਂ ਵਾਲੀ ਵੀਡੀਓ 'ਚ ਵੀ ਬਹੁਤ ਦੱਸਿਆ, ਤੇ ਇਹਨੂੰ ਧਿਆਨ ਨਾਲ ਸਮਝ ਲਿਓ। ਸਭ ਤੋਂ ਪਹਿਲਾਂ ਕੋਲਿਕ ਨੂੰ ਸਮਝਣ ਦੀ ਜ਼ਰੂਰਤ ਆ, ਕਿਉਂਕਿ ਕੋਲਿਕ ਪੰਜਾਹ ਤੋਂ ਸੱਠ ਤਰ੍ਹਾਂ ਦਾ ਕੋਲਿਕ ਆ, ਵੱਧ ਵੀ ਹੋਊਗਾ। ਕੋਲਿਕ ਕੀ ਆ, ਪਹਿਲਾਂ ਉਹਦੀ ਡੈਫੀਨੇਸ਼ਨ ਸਮਝ ਲਓ। ਕਿਸੇ ਵੀ ਤਰ੍ਹਾਂ ਦਾ ਪੇਟ ਦੇ ਵਿੱਚ ਜਾਂ ਭਾਵ ਕੀ ਆ ਐਬਡੋਮੀਨਲ ਕੈਵਿਟੀ ਦੇ ਵਿੱਚ ਹੋਣ ਵਾਲੇ ਦਰਦ ਨੂੰ ਕੋਲਿਕ ਕਹਿੰਦੇ ਨੇ। ਉਹ ਕਿਡਨੀਆਂ ਦੀ ਪੇਨ ਹੋ ਸਕਦੀ ਆ, ਉਹ ਲਿਵਰ ਦੀ ਪੇਨ ਹੋ ਸਕਦੀ ਆ, ਉਹ ਗੱਟ ਸਿਸਟਮ ਦੇ ਕਿਸੇ ਵੀ ਔਰਗਨ ਦੀ ਪੇਨ ਹੋ ਸਕਦੀ ਆ, ਇੰਟੈਸਟਾਈਨ ਦੀ ਪੇਨ ਹੋ ਸਕਦੀ ਆ, ਐਸੀਡੋਸਿਸ ਹੋ ਸਕਦਾ, ਸਪਾਸਮੋਡਿਕ ਕੋਲਿਕ ਹੋ ਸਕਦੀ ਆ, ਸੈਂਡ ਕੋਲਿਕ ਹੋ ਸਕਦੀ ਆ, ਇੰਪੈਕਟਿਵ ਕੋਲਿਕ ਹੋ ਸਕਦੀ ਆ, ਇੰਪੈਕਸ਼ਨ ਕੋਲਿਕ ਹੋ ਸਕਦੀ ਆ, ਬਹੁਤ ਸਾਰੀਆਂ ਜਿੰਨੇ ਤੁਸੀਂ ਨਾਮ ਲੈ ਲਓ। ਜੇ ਇਹ ਜਿਹੜਾ ਸਮਝਣ ਦਾ ਕੰਮ ਆ, ਇਹ ਤੁਹਾਡੇ ਡਾਕਟਰ ਦਾ, ਤੁਸੀਂ ਉਹਦੇ ਤੋਂ ਇਲਾਜ ਕਰਾਉਣਾ ਭਰਾਵੋ, ਮੈਨੂੰ ਤਾਂ ਚਾਹੇ ਨਾ ਫੋਨ ਕਰਿਓ। ਤੇ ਦੂਸਰੀ ਚੀਜ਼, ਇਹਦੇ ਵਿੱਚ ਬਹੁਤ ਜ਼ਿਆਦਾ ਬਿਨਾਂ ਸੋਚੇ ਸਮਝੇ ਫਲੂਇਡ ਥੈਰੇਪੀ, ਉਹ ਵੀ ਖਰਾਬ ਕਰਦੀ ਹੈ। ਤੇ ਦੂਸਰੀ ਚੀਜ਼ ਇਹਦੇ ਵਿੱਚ ਜਿਹੜੀ ਨਹੀਂ ਕਰਨੀ ਚਾਹੀਦੀ, ਕਿਸੇ ਵੀ ਤਰ੍ਹਾਂ ਦਾ ਮੈਡੀਕਲ ਤੋਂ ਜਾਂ ਘਰੇ ਦੇਸੀ ਤਿਆਰ ਕੀਤਾ ਗਿਆ ਮਸਾਲਾ, ਸੁਣ ਲਓ, ਮੈਡੀਕਲ ਤੋਂ ਕਿਸੇ ਵੀ ਕੰਪਨੀ ਦਾ ਹੋਵੇ ਜਾਂ ਉਹ ਕਿਸੇ ਬੰਨ ਖੋਲ੍ਹਣ ਦੇ ਨਾਮ ਤੇ ਆਉਂਦਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਸਾਲਾ, ਚਾਹੇ ਉਹ ਘਰੇ ਤਿਆਰ ਕੀਤਾ ਗਿਆ, ਉਹ ਘੋੜੇ ਨੂੰ ਕੋਲਿਕ ਦੇ ਵਿੱਚ ਖਤਰਨਾਕ ਹੈ। ਕਿਉਂਕਿ ਜਿੰਨਾ ਚਿਰ ਤੁਸੀਂ ਇਹ ਡਾਇਗਨੋਜ਼ ਨਹੀਂ ਕਰ ਲੈਂਦੇ ਵੀ ਕੋਲਿਕ ਕਿਸ ਟਾਈਪ ਦਾ ਕੋਲਿਕ ਆ, ਮੋਸਟਲੀ ਗੈਸ ਕੋਲਿਕ ਹੁੰਦੀ ਆ, ਇੰਪੈਕਸ਼ਨ ਕੋਲਿਕ ਹੁੰਦੀ ਆ, ਵੀ ਕਿਹੜੀ ਤਰ੍ਹਾਂ ਦਾ ਕੋਲਿਕ ਆ, ਜਿੰਨਾ ਚਿਰ ਤੁਸੀਂ ਇਹ ਡਾਇਗਨੋਜ਼ ਨਹੀਂ ਕਰ ਲੈਂਦੇ, ਉਨਾ ਚਿਰ ਕਿਸੇ ਵੀ ਤਰ੍ਹਾਂ ਦੇ ਮਤਲਬ ਮਸਾਲਾ ਤਾਂ ਵੈਸੇ ਵੀ ਨਹੀਂ ਦੇਣਾ ਕਿਸੇ ਵੀ ਤਰ੍ਹਾਂ ਦੀ ਕੋਲਿਕ ਦੇ ਵਿੱਚ। ਤੇ ਜੇ ਤੁਸੀਂ ਇਹ ਵੀ ਸਮਝ ਗਏ ਨਾ ਕੁਛ ਨਹੀਂ ਦੇਣਾ, ਪੇਨ ਕਿਲਰ ਲਾਓ, ਘੋੜੇ ਨੂੰ ਭੁੱਖਾ ਖੜਾ ਕਰ ਲਓ, ਪੇਨ ਕਿਲਰ ਆਪਣੇ ਡਾਕਟਰ ਦੀ ਸਲਾਹ ਨਾਲ ਲਾ ਸਕਦੇ ਹੋ ਤੁਸੀਂ, ਠੀਕ ਆ। ਹੋਰ ਇਹਦੇ 'ਚ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ ਤੁਹਾਨੂੰ। ਭੁੱਖਾ ਰੱਖ ਲਓ ਘੋੜੇ ਨੂੰ, ਡਾਕਟਰ ਨੂੰ ਕਾਲ ਕਰ ਲਓ, ਉਹ ਡਾਇਗਨੋਜ਼ ਕਰਕੇ ਕਿਹੜੀ ਤਰ੍ਹਾਂ ਦਾ ਕੋਲਿਕ ਆ, ਉਹਦਾ ਜਿਹੜਾ ਸਪੈਸੀਫਿਕ ਟਰੀਟਮੈਂਟ ਆ ਉਹ ਕਰ ਦੂਗਾ। ਬੰਨ੍ਹ ਨਾਲ ਘੋੜੇ ਨੂੰ ਕੁਛ ਨਹੀਂ ਹੁੰਦਾ। ਮੇਰਾ ਡੇਲੀ ਦਾ, ਜੇ ਤੁਸੀਂ ਕਹੋ ਤਾਂ ਰੋਜ਼ ਵਾਲੀ ਵੀਡੀਓ ਵੀ ਪਾ ਦਿਆ ਕਰੂੰਗਾ। ਆ ਵੀ ਚੌਥੇ ਪੰਜਵੇਂ ਦਿਨ ਬੰਨ ਖੁੱਲਿਆ। ਬੰਨ ਸਿਰਫ ਇੱਕ ਸਮਝਦਾਰੀ ਦੀ ਗੇਮ ਆ, ਕੋਈ ਇਹਦੇ ਵਿੱਚ ਬਾਹਲੇ ਟੀਕੇ ਬੋਤਲਾਂ ਦਾ ਕੋਈ ਜ਼ਿਆਦਾ ਰੋਲ ਨਹੀਂ ਹੈਗਾ, ਠੀਕ ਆ ਦੋਸਤੋ। ਹੁਣ ਤੁਹਾਨੂੰ ਦੱਸਤਾ ਵੀ ਕੀ ਨਹੀਂ ਕਰਨਾ ਚਾਹੀਦਾ, ਇਹੀ ਸਮਝ ਲਿਓ ਤਾਂ ਬਹੁਤ ਕੁਝ ਹੱਲ ਹੋ ਜਾਊਗਾ, ਠੀਕ ਆ ਦੋਸਤੋ। ਮਿਲਦੇ ਆ ਨੈਕਸਟ ਵੀਡੀਓ 'ਚ। ਸਟੂਡੀਓ ਤਿਆਰ ਹੋ ਗਿਆ, ਹੁਣ ਆਪਾਂ।